ਪੈਪਸੀਕੋ ਵਰਕਰ ਯੂਨੀਅਨ ਚੰਨੋ ਵੱਲੋਂ ਚੰਨੋ ਵਿਖੇ ਕੰਪਨੀ ਦੇ ਮੇਨ ਗੇਟ ਤੇ ਦਸ ਕੇਂਦਰੀ ਟ੍ਰੇਡ ਯੂਨੀਅਨਾਂ ਦੇ ਸੱਦੇ ਤੇ ਬਾਹਰੀ ਸਮਰਥਨ ਵਜੋਂ ਹੰਗਾਮੀ ਗੇਟ ਮੀਟਿੰਗ ਕੀਤੀ ਗਈ, ਜਿਸ ਦੀ ਅਗਵਾਈ ਜ਼ਿਲ੍ਹਾ ਏਟਕ ਸਕੱਤਰ ਸੁਖਦੇਵ ਸ਼ਰਮਾ ਨੇ ਕੀਤੀ ਅਤੇ ਉਹਨਾਂ ਨੇ ਆਪਣੇ ਭਾਸ਼ਣ ਦੌਰਾਨ ਆਖਿਆ ਕਿ ਪੈਪਸੀਕੋ ਵਰਕਰਜ਼ ਯੂਨੀਅਨ ਚੰਨੋ ਇਸ ਦੇਸ਼ ਵਿਆਪੀ ਹੜਤਾਲ ਦਾ, ਜੋ ਦਸ ਕੇਂਦਰੀ ਟ੍ਰੇਡ ਯੂਨੀਅਨਾਂ ਵੱਲੋਂ ਕੀਤੀ ਜਾ ਰਹੀ ਹੈ, ਬਾਹਰੋਂ ਸਮਰਥਨ ਕਰ ਰਹੀ ਹੈ। ਉਹਨਾਂ ਨੇ ਸਮੂਹ ਵਰਕਰਾਂ ਨੂੰ ਸੰਬੋਧਨ ਕਰਦਿਆਂ ਆਖਿਆ ਹੈ ਕਿ ਜਿਸ ਸਮੱਸਿਆ ਨੂੰ ਲੈ ਕੇ ਦੇਸ਼ ਵਿਆਪੀ ਹੜਤਾਲ ਦੇਸ਼ ਵਿੱਚ ਹੋਈ ਹੈ, ਪੈਪਸੀਕੋ ਮੈਨੇਜਮੈਂਟ ਵੀ ਪਲਾਂਟ ਦੇ ਅੰਦਰ ਠੇਕੇਦਾਰੀ ਰਾਹੀਂ ਵੀਹ ਵੀਹ ਸਾਲਾਂ ਤੋਂ ਕੰਮ ਕਰਦੇ ਕੱਚੇ ਕਿਰਤੀਆਂ ਨੂੰ ਜਿਉਣ ਦੇ ਅਧਿਕਾਰ ਨਾਲ ਖਿਲਵਾੜ ਕਰ ਰਹੀ ਹੈ। ਉਹਨਾਂ ਆਖਿਆ ਕਿ ਕੱਚੇ ਵਰਕਰ ਸਾਲ ਵਿੱਚੋਂ ਅੱਠ ਮਹੀਨੇ ਕੰਮ ਕਰਦੇ ਹਨ ਅਤੇ ਚਾਰ ਮਹੀਨੇ ਬ੍ਰੇਕ ਤੇ ਰੱਖੇ ਜਾਂਦੇ ਨੇ। ਇਸ ਮੌਕੇ ਯੂਨੀਅਨ ਦੇ ਪ੍ਰਧਾਨ ਸੁਖਚੈਨ ਸਿੰਘ ਅਤੇ ਜਨਰਲ ਸਕੱਤਰ ਕ੍ਰਿਸ਼ਨ ਸਿੰਘ ਭੜੋ ਵੱਲੋਂ ਯੂਨੀਅਨ ਦਾ ਡਿਮਾਂਡ ਨੋਟਿਸ ਜੋ ਫਰਵਰੀ ਮਹੀਨੇ ਵਿੱਚ ਦਿੱਤਾ ਜਾਣਾ ਹੈ, ਉਸ ਦੀ ਸਮੀਖਿਆ ਕੀਤੀ ਤੇ ਮੈਨੇਜਮੈਂਟ ਨੂੰ ਸੰਬੋਧਨ ਕਰਦਿਆਂ ਆਖਿਆ ਕਿ ਵਰਕਰਾਂ ਦੀਆਂ ਮੰਗਾਂ ਦਾ ਜੇਕਰ ਸਮੇਂ ਸਿਰ ਨਿਪਟਾਰਾ ਨਾ ਕੀਤਾ ਤਾਂ ਯੂਨੀਅਨ ਟ੍ਰੇਡ ਯੂਨੀਅਨ ਦੇ ਅਧਿਕਾਰਾਂ ਦੀ ਵਰਤੋਂ ਕਰਦੀ ਹੋਈ ਸੰਘਰਸ਼ ਕਰਨ ਤੋਂ ਪਿੱਛੇ ਨਹੀਂ ਹਟੇਗੀ। Azad Tv News ਦੇ ਲਈ ਚੰਨੋ ਤੋਂ ਇਕਬਾਲ ਬਾਲੀ ਦੀ ਰਿਪੋਰਟ।
ਅਸੀਂ ਅੱਜ ਦੀ ਜਿਹੜੀ ਇਹ ਗੇਟ ਤੇ ਰੈਲੀ ਰੱਖੀ ਹੋਈ ਆ, ਇਹਦਾ ਮਕਸਦ ਹੈਗਾ ਦਸ ਭਾਰਤ ਦੀਆਂ ਜਿਹੜੀਆਂ ਕੇਂਦਰੀ ਟ੍ਰੇਡ ਜਥੇਬੰਦੀਆਂ ਨੇਗੀਆਂ, ਉਹਨਾਂ ਨੇ ਅੱਠ ਤੇ ਨੌ ਜਨਵਰੀ ਹੜਤਾਲ ਦਾ ਸੱਦਾ ਦਿੱਤਾ ਹੋਇਆ। ਪੂਰੇ ਕਿਰਤ ਕਾਨੂੰਨਾਂ ਦੇ ਵਿੱਚ ਜਿਹੜੀ ਸੋਧ ਕੀਤੀ ਜਾ ਰਹੀ ਆ, ਉਹਦੇ ਖਿਲਾਫ ਅਸੀਂ ਪੈਪਸੀਕੋ ਵਰਕਰ ਯੂਨੀਅਨ ਵੱਲੋਂ ਗੇਟ ਤੇ ਬਾਹਰੀ ਸਮਰਥਨ ਕਰ ਰਹੇ ਹਾਂ। ਗੇਟ ਤੇ ਉਹਨਾਂ ਦਾ ਮੰਗਾਂ ਦਾ ਪੁਰਜ਼ੋਰ ਸਮਰਥਨ ਕਰਨ ਵਾਸਤੇ ਅੱਜ ਰੈਲੀ ਰੱਖੀ ਹੋਈ ਹੈ।
ਅੱਜ ਇਸ ਜਿਹੜਾ ਇਹਦੇ ਤੇ ਪੈਪਸੀਕੋ ਦਾ ਸਬੰਧ ਹੈ, ਇਹਦੀਆਂ ਮੰਗਾਂ ਨਾਲ ਹੈ। ਇੱਥੇ ਜਿਹੜਾ ਪੰਦਰਾਂ ਸੌ ਦੇ ਕਰੀਬ ਕੰਟਰੈਕਟ ਵਰਕਰ ਕੰਮ ਕਰਦਾ ਹੈ, ਉਹ ਕਾਨੂੰਨੀ ਤੌਰ ਤੇ ਲੁੱਟਿਆ ਜਾ ਰਿਹਾ ਹੈ। Regulation and Abolition Act, Contract Act ਉੱਨੀ ਸੌ ਸੱਤਰ ਹੈ ਜਿਹੜਾ, ਉਹਦੇ ਮੁਤਾਬਕ ਕੋਈ ਵੀ ਰੈਗੂਲਰ ਕੰਮ ਹੈ ਜਿਹੜਾ ਉਹ ਠੇਕੇ ਤੇ ਨਹੀਂ ਦਿੱਤਾ ਜਾ ਸਕਦਾ। ਇਸ ਕਰਕੇ ਇੱਥੇ ਰੈਗੂਲਰ ਕੰਮ ਠੇਕੇ ਤੇ ਹੈ, ਜਿਹਦੀ ਸ਼ਿਕਾਇਤ ਏਟਕ ਨੇ ਜ਼ਿਲ੍ਹਾ ਸੰਗਰੂਰ ਵੱਲੋਂ ਪਾਈ ਹੋਈ ਹੈ। ਇਸ ਤੋਂ ਅੱਗੇ ਨਿਕਲ ਕੇ ਦੋ ਹਜ਼ਾਰ ਬਾਰਾਂ ਦਾ ਮਿਨੀਮਮ ਵੇਜਸ ਐਕਟ ਹੈ ਜਿਹੜਾ, ਉਹਦੀ ਨੋਟੀਫਿਕੇਸ਼ਨ ਇਹ ਕਹਿੰਦੀ ਹੈ ਕਿ ਜਿਹੜੇ ਬੰਦੇ ਨੂੰ ਪੰਜ ਸਾਲ ਲੱਗੇ ਨੂੰ ਹੋ ਗਏ, ਉਹਨੂੰ ਅਗਲਾ ਕੈਟੇਗਰੀ ਦੇਣੀ ਹੈ, ਜਿਹਨੂੰ ਦਸ ਹੋ ਗਏ ਉਹਨੂੰ ਤੋਂ ਅਗਲੀ ਦੇਣੀ ਹੈ। ਇਸ ਕਰਕੇ ਸਾਡੇ ਵਰਕਰਾਂ ਨੂੰ ਕੁਸ਼ਲ ਤਨਖਾਹ ਹੈ ਜਿਹੜੀ ਕੰਟਰੈਕਟ ਦੇ ਵਰਕਰਾਂ ਨੂੰ, ਉਹ ਮਿਲਣੀ ਚਾਹੀਦੀ।